ਭਗਤਾ ਖੈਰ ਪਾ। ਭਗਤਾ ਉਦਾਸ ਜਿਹਾ ਲੱਗਦਾ, ਕੀ ਗੱਲ ਹੋ ਗਈ?
ਉਹ ਬਾਬਾ ਕੀ ਕਰਾਂ ਯਾਰ, ਸਾਡੇ ਘਰ ਦਾ ਤਾਂ ਠਿੱਕਰ ਹੀ ਮੂਧਾ ਵੱਜਿਆ ਪਿਆ। ਉਧਰੋਂ ਬਿਮਾਰੀ ਨੇ ਖਾ ਲਏ, ਨਾ ਕੋਈ ਪੈਸਾ ਖੜਦਾ ਬਾਬਾ ਯਾਰ।
ਵੱਡ ਵਡੇਰਿਆਂ ਨੂੰ ਮੰਨਦੇ ਆ ਤੁਸੀਂ?
ਨਹੀਂ, ਹੁਣ ਤਾਂ ਨਹੀਂ ਮੰਨਦੇ ਬਾਬਾ, ਪਹਿਲਾਂ ਇੱਕ ਮੇਰਾ ਛੜਾ ਤਾਇਆ ਹੁੰਦਾ ਸੀ, ਉਹਨੂੰ ਮੰਨਦੇ ਹੁੰਦੇ ਸੀਗੇ।
ਬਸ ਉਹੀ ਫਾਨੇ ਵਾਂਗੂ ਅੜਿਆ ਖੜਾ, ਉਹਦੀ ਮੰਨਤਾ ਕਰਿਆ ਕਰ।
ਹੁਣ ਫਿਰ ਕੀ ਕਰੀਏ ਬਾਬਾ?
ਹਫਤਾ ਲਗਾਤਾਰ ਉਹਦੀ ਮੱਟੀ ਤੇ ਕੱਚੀ ਲੱਸੀ ਪਾ ਕੇ ਆ, ਨਾਲੇ 14 ਨੂੰ ਉਹਦੇ ਨਾਂ ਤੇ ਕੱਪੜੇ ਪਾ ਲਈਂ। ਪਾਉਣੇ ਤੂੰ ਆ, ਹੰਢਾਉਣੇ ਤੂੰ ਆ, ਨਾਂ ਤਾਂ ਉਹਦਾ ਹੀ ਆ।
ਠੀਕ ਆ ਬਾਬਾ।
ਧੰਨ ਧੰਨ ਹੋ ਜੂ।
ਚੰਗਾ।
ਓਏ ਕਿੱਧਰ ਚੱਲਿਆ? ਮੈਨੂੰ ਸ਼ਹਿਰ ਲੈ ਜਾ, ਟੀਕਾ ਲਵਾ ਲਿਆ, ਮੇਰੀ ਜਾਨ ਔਖੀ ਹੋਈ ਜਾਂਦੀ ਆ।
ਸ਼ਹਿਰ ਲਿਜਾਣ ਨੂੰ ਤੇਰੇ ਗੋਲਾ ਵੱਜਦਾ, ਇੱਥੇ ਫੋਨ ਲਾ ਦੇਣਾ, ਪਿੰਡ ਵਾਲਾ ਡਾਕਟਰ ਆ ਕੇ ਟੀਕਾ ਕੱਢ ਜੂ ਤੇਰੇ। ਇੱਕ ਤੂੰ ਨਹੀਂ ਲੋਟ ਆਉਂਦਾ, ਇੱਕ ਤੇਰਾ ਛੜਾ ਭਰਾ ਰੁੱਸਿਆ ਬੈਠਾ। ਮੈਂ ਤਾਂ ਉਹਨੂੰ ਮਨਾਉਣ ਚੱਲਿਆ। ਹੈਲੋ ਡਾਕਟਰ ਸਾਹਿਬ।
ਹਾਂ ਧੀਰੇ।
ਉਹ ਸਾਡਾ ਬੁੜ੍ਹਾ ਯਾਰ ਚੀਕਾਂ ਮਾਰੀ ਜਾਂਦਾ, ਉਹਦੇ ਟੀਕਾ ਕੱਢ ਕੇ ਜਾ ਕੋਈ ਯਾਰ।
ਓਏ ਆਉਣਾ ਲੱਗਦਾ, ਅੱਧਾ ਕੁ ਘੰਟਾ ਲਾ ਜਾਣਾ।
ਠੀਕ ਆ। ਓਹੋ, ਕਿੰਨਾ ਟਾਈਮ ਹੋ ਗਿਆ ਵਿਚਾਰੇ ਬਾਬੇ ਕੋਲੇ ਆਏ ਹੀ ਨਹੀਂ। ਉਹ ਤਾਇਆ, ਉਹ ਮੰਨ ਜਾ ਯਾਰ, ਤੇਰੀ ਪੈਲੀ ਤਾਂ ਅਸੀਂ ਪਹਿਲਾਂ ਹੀ ਵੇਚ ਕੇ ਖਾ ਗਏ ਆਂ। ਹੁਣ ਤੂੰ ਕਾਹਦੇ ਦਾਅ 'ਚ ਸਾਡੇ ਮੂਹਰੇ ਫਾਨਾ ਬਣਿਆ ਖੜਾ ਹੈਂ? ਫੇਰ ਵੀ ਯਾਰ ਤੇਰੇ ਭਰਾ ਦੀ ਔਲਾਦ ਆ ਮੈਂ, ਹੈਂ। ਮੰਨ ਜਾ ਮਾੜਾ ਮੋਟਾ ਤਾਂ। ਮੇਰਾ ਵੀ ਵੇਖੀਂ ਤਾਇਆ, ਜੀ ਐਂ ਕਰਦਾ ਸਾਡੇ ਵਿਹੜੇ 'ਚ ਨਾ ਛੰਨ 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 ਆਵਾਜ਼ ਆਵੇ। ਮੰਨ ਜਾ ਯਾਰ, ਤੂੰ ਫਾਨਾ ਹੀ ਬਣਿਆ ਖੜਾ ਹੈਂ। ਲੈ ਤਾਇਆ, ਮੈਂ ਤੇਰੇ ਹੁਣ ਕੱਚੀ ਲੱਸੀ ਤਾਂ ਪਾ ਚੱਲਿਆ। ਆਉਂਦੀ 14 ਨੂੰ ਮੈਂ ਤੇਰੇ ਕੱਪੜੇ ਵੀ ਪਾ ਲੈਣੇ ਆ ਤੇ ਮੈਂ ਤੇਰੀ ਮੱਟੀ ਤੋਂ ਆਹ ਜਿਹੜਾ ਗੰਦ ਵੱਜਿਆ ਵਾ, ਇਹ ਸਾਰਾ ਸਾਫ਼ ਕਰਕੇ, ਰੰਗ ਕਰਕੇ ਇੱਥੇ ਪੱਥਰ ਲਵਾ ਦੇਣਾ, ਚਾਰ ਦੀਵਾਰੀ ਕਰਾ ਦੇਣੀ ਆ ਮੈਂ ਅੱਜ ਹੀ। ਬਸ ਤੂੰ ਮੇਰਾ ਆਹ ਕੰਮ ਨੇਪਰੇ ਚਾੜ੍ਹ ਦੇ।
ਬਾਬਾ ਯਾਰ, ਤੂੰ ਤਾਂ ਕੰਮ ਹੀ ਬਹੁਤ ਵਧਾਈ ਬੈਠਾ। ਸ਼ਹਿਰ ਬਿਨਾਂ ਸੂਤ ਨਹੀਂ ਆਉਣਾ, ਸ਼ਹਿਰ ਜਾ ਕੇ ਦਾਖਲ ਹੋਣਾ ਪੈਣਾ। ਉਹ ਕਿਵੇਂ ਆ ਧੀਰੇ?
ਠੀਕ ਆ।
ਯਾਰ, ਇਹਦਾ ਬਾਪੂ ਦਾ ਤਾਂ ਕੰਮ ਹੀ ਬਹੁਤ ਵਧਿਆ ਪਿਆ, ਇਹਨੂੰ ਸ਼ਹਿਰ ਜਾ ਕੇ ਦਾਖਲ ਕਰਾ ਯਾਰ, ਤੂੰ ਘਰੇ ਪਾ ਕੇ ਬੁੜ੍ਹਾ ਮਾਰ ਲੈਣਾ।
ਉਹ ਯਾਰ, ਇਹਨੂੰ ਕਿਤੇ ਨਹੀਂ ਪਟਮੇਲੀ ਆਉਂਦੀ, ਇਹਦੇ ਇੱਥੇ ਹੀ ਟੀਕਾ ਕੱਢ ਦੇ, ਮੇਰੇ ਕੋਲੇ ਟਾਈਮ ਹੈ ਨਹੀਂਗਾ।
ਯਾਰ, ਤੂੰ ਹੁਣ ਕਰਨਾ ਕੀ, ਇਹਨੂੰ ਲੈ ਜਾਣਾ ਸ਼ਹਿਰ?
ਯਾਰ, ਮੈਂ ਆਪਦੇ ਛੜੇ ਤਾਏ ਦੀ ਮੱਟੀ ਸਵਾਰਨੀ ਆ ਤੇ ਰੰਗ ਕਰਨਾ, ਪੱਥਰ ਪੁੱਥਰ ਲਾਉਣਾ, ਮੈਂ ਸਮਾਨ ਲੈ ਕੇ ਆਉਣਾ, ਮੇਰੇ ਕੋਲੇ ਟਾਈਮ ਹੈ ਨਹੀਂਗਾ।
ਉਹ ਬਾਕੀ ਤੂੰ ਆਪਦੇ ਤਾਏ ਨੂੰ ਕਿਤੇ ਪਾਣੀ ਦੀ ਘੁੱਟ ਤਾਂ ਪੁੱਛੀ ਨਹੀਂ, ਜ਼ਮੀਨ ਉਹਦੀ ਵੇਚ ਕੇ ਖਾ ਗਿਆ, ਹਸਪਤਾਲ ਤੂੰ ਉਹਨੂੰ ਲੈ ਕੇ ਨਹੀਂ ਗਿਆ, ਘਰੇ ਪਾ ਕੇ ਉਹਨੂੰ ਮਾਰਤਾ, ਫੇਰ ਤੂੰ ਉਹਦੀ ਮੱਟੀ ਬਣਾ ਲਈ। ਹੁਣ ਇਹਨੂੰ ਹਸਪਤਾਲ ਲੈ ਜਾਏਗਾ ਤਾਂ ਚੰਗੀ ਗੱਲ ਆ, ਕਿਤੇ ਇਹ ਨਾ ਹੋਵੇ ਤਾਏ ਦੇ ਨਾਲ ਇਹਦੀ ਵੀ ਮੱਟੀ ਬਣਾਉਣੀ ਪੈ ਜੇ। ਉਹ ਤੇਰੇ ਵਰਗੇ ਜਿਉਂਦੇ ਜੀ ਤਾਂ ਮਾਂ ਪਿਓ ਨੂੰ ਪਾਣੀ ਦੀ ਘੁੱਟ ਨਹੀਂ ਪੁੱਛਦੇ, ਮਰਿਆਂ ਮਗਰੋਂ ਮੱਟੀਆਂ ਤੇ ਵੀ ਪੱਥਰ ਚੜ੍ਹਾਉਣ ਲੱਗ ਜਾਂਦੇ ਆ। ਫੇਰ ਭਾਵੇਂ ਸੰਗਮਰਮਰ ਦਾ ਪੱਥਰ ਲਾਈ ਜਾਈਂ, ਜਿਹੜਾ ਮਰਜ਼ੀ ਲਾਈ ਜਾਈਂ, ਉਹਨਾਂ ਨੇ ਕਿਹੜਾ ਆ ਕੇ ਵੇਖਣਾ।